ਬਾਈ ਜੀ, ਕਿਵੇਂ ਦੇਖਦੇ ਹੋ ਕਿ ਹਮੇਸ਼ਾ ਜਿਹੜਾ ਪੰਥਕ ਧਿਰਾਂ ਦਾ ਕਬਜ਼ਾ ਰਹਿੰਦਾ ਏ ਇਸ ਸੀਟ ਦੇ ਉੱਤੇ, ਹਮੇਸ਼ਾ ਪੰਥਕ ਧਿਰਾਂ ਦੀ ਇੱਥੇ ਚਰਚਾ ਰਹਿੰਦੀ ਆ, ਇਸ ਵਾਰ ਚਰਚਾ ਕੀ ਹੈ?
ਹਮੇਸ਼ਾ ਪੰਥਕ ਧਿਰਾਂ ਦਾ ਬੋਲਬਾਲਾ ਰਹਿੰਦਾ, ਕਿਉਂਕਿ ਇਹ ਜਿਹੜਾ ਹਲਕਾ ਹੈ ਹੀ ਪੰਥਕ ਹੈ। ਇਹਦਾ ਜਜ਼ਬਾਤ ਵੀ ਪੰਥਕ ਹੈ, ਇਹਦੀ ਸੋਚ ਵੀ ਪੰਥਕ ਹੈ, ਇਹਦੀ ਰੂਹ ਵੀ ਪੰਥਕ ਹੈ, ਇਹਦੀ ਬੋਲਬਾਣੀ ਵੀ ਪੰਥਕ ਹੈ, ਇਹਦਾ ਇਤਿਹਾਸ ਵੀ ਜਿਹੜਾ ਹੈ ਉਹ ਪੰਥ ਲਈ ਜੂਝਣ ਵਾਲਿਆਂ ਦਾ ਇਤਿਹਾਸ ਹੈ। ਫਰਕ ਇਹ ਹੁੰਦਾ ਹੈ ਕਿ ਜੀ ਲਫ਼ਜ਼ਾਂ ਤੇ ਕਰਮਾਂ ਦੇ ਵਿੱਚ ਜਦੋਂ ਵਿੱਥ ਪੈ ਜੇ ਨਾ ਜੀ, ਉਦੋਂ ਪੰਥਕ ਪੰਥਕ ਨਹੀਂ ਰਹਿੰਦਾ। ਸੋ ਹੁਣ ਲੋਕ ਇਹ ਵੇਖ ਰਹੇ ਨੇ ਕਿਹਦੇ ਕਰਮ ਪੰਥਕ ਨੇ, ਕਿਹਨੇ ਜ਼ੁਲਮ ਦਾ ਟਾਕਰਾ ਕੀਤਾ। ਇਹ ਕੋਈ ਰੈਡੀਕਲ ਕਰਮ ਨਹੀਂ ਹੈ, ਇਹ ਪੰਥ ਦੇ ਜਜ਼ਬਾਤ ਨੂੰ ਸਮਝ ਕੇ ਤੇ ਉਹ ਭਾਜੀ ਮੋੜਨ ਦਾ ਕਰਮ ਹੈ। ਜਿਹੜੀ ਸਮੇਂ-ਸਮੇਂ ਤੇ ਆਈਆਂ ਸਰਕਾਰਾਂ ਜੋ ਜਸਟਿਸ ਡਿਲੀਵਰ ਨਾ ਕਰ ਸਕੀਆਂ, ਉਹ ਫਿਰ ਪੰਥ ਨੂੰ ਆਪ ਜਸਟਿਸ ਜਿਹੜੀ ਹੈ ਇਹਨਾਂ ਨੇ ਭਾਈ ਸੰਦੀਪ ਸਿੰਘ ਸੰਨੀ ਨੇ ਕੀਤੀ। ਇਹ ਇੱਕ ਪੰਥਕ ਜਜ਼ਬਾਤ ਹੈ, ਇੱਕ ਪੰਥਕ ਕਰਮ ਹੈ। ਮੇਰੇ ਖਿਆਲ ਦੇ ਨਾਲ ਪੰਥਕ ਅਖਾਉਣਾ ਤੇ ਪੰਥਕ ਕਿਰਦਾਰ ਬਣਾ ਕੇ ਤੇ ਪੰਥਕ ਲੀਹਾਂ ਦੇ ਉੱਤੇ ਕਰਮੀ ਰੂਪ ਦੇ ਵਿੱਚ ਖਰੇ ਉਤਰਨਾ, ਉਹਦੇ 'ਚ ਬਹੁਤ ਵੱਡਾ ਇੱਕ ਫਰਕ ਹੈ। ਸੋ ਜੇ ਉਤਰਿਆ ਤੇ ਸੰਦੀਪ ਸਿੰਘ ਸੰਨੀ ਉਤਰਿਆ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਵੀ ਪੰਥਕ ਹਾਂ, ਪੰਥਕ ਚਿਹਰਾ ਜਿਹੜਾ ਧਰਮੀ ਫੌਜੀ ਦਾ ਪਰਿਵਾਰ ਜਿਹੜਾ ਉਹ ਸਾਹਮਣੇ ਲੈ ਕੇ ਆਂਦਾ, ਉਹਨਾਂ ਨੂੰ ਚੋਣ ਦੇ ਟਿਕਟ ਦੇ ਨਾਲ ਨਵਾਜਿਆ। ਕਹਿੰਦੇ ਪਹਿਲਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਜੀਤ ਕੌਰ ਨੂੰ ਟਿਕਟ ਦੇ ਨਾਲ ਨਵਾਜਿਆ ਸੀ। ਕਹਿੰਦੇ ਹਮੇਸ਼ਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜਾ ਚਾਹੇ ਬੰਦੀ ਸਿੰਘ ਹੋਣ, ਚਾਹੇ ਫਿਰ ਫੌਜੀ ਧਰਮੀ ਫੌਜੀ ਹੋਣ, ਉਹਨਾਂ ਦੀ ਬਾਂਹ ਫੜਦਾ।
ਇਹ ਜੀ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਣ ਨੂੰ ਹੋਰ। ਜਿਨ੍ਹਾਂ BADAL ਧੜੇ ਨੇ ਪੰਥਕ ਜਜ਼ਬਾਤ ਨੂੰ ਆਪਣੇ ਪੈਰਾਂ ਤਲੇ ਕੁਚਲ ਕੇ ਤੇ ਪੰਥਕ ਪਰਿਵਾਰਾਂ ਨੂੰ ਧੱਕੇ ਮਾਰ-ਮਾਰ ਕੇ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ, ਤੇ ਜੇ ਕਿਸੇ ਪਰਿਵਾਰ ਨੇ ਪੰਥਕ ਗਤੀਵਿਧੀ ਕੀਤੀ ਤੇ ਪਾਰਟੀ ਦੇ ਵਿੱਚ ਰਹਿੰਦਿਆਂ ਉਹਦਾ ਜਿੰਨਾ ਵਿਰੋਧ ਕੀਤਾ ਆ, ਮੇਰੇ ਖਿਆਲ ਦੇ ਨਾਲ ਉਹਦਾ ਹੀ ਇੱਕ ਸਿਹਰਾ ਇਹਨਾਂ ਨੂੰ ਜਾਂਦਾ ਹੈ, ਹੋਰ ਤਾਂ ਕੋਈ ਸਿਹਰਾ ਇਹਨਾਂ ਨੂੰ ਪੰਥਕ ਹੋਣ ਦਾ ਜਾਂਦਾ ਨਹੀਂ ਹੈ। ਸਮਾਂ ਜਦੋਂ ਪਰਖਦਾ ਆਇਆ ਤੇ ਇਹ ਤੱਕੜੀ ਨੇ ਨਸ਼ਾ ਤੇ ਟੀਕੇ ਤੋਲਣੇ ਸ਼ੁਰੂ ਕਰ ਦਿੱਤੇ ਤੇ ਲੋਕੀ ਇਸ ਚੀਜ਼ ਤੋਂ ਅੱਕ ਗਿਆ ਜੀ। ਵੇਖੋ, ਮਾਵਾਂ ਦੇ ਪੁੱਤ ਉਹ ਕੌਮ ਦੇ ਲਈ ਜੂਝਦੇ ਚੰਗੇ ਲੱਗਦੇ ਨੇ, ਗੁਰਬਾਣੀ ਗਾਉਂਦੇ ਚੰਗੇ ਲੱਗਦੇ ਨੇ, ਆਪਦੀ ਕਿਰਤ ਕਮਾਈ ਕਰਦੇ ਚੰਗੇ ਲੱਗਦੇ ਨੇ, ਨਾਲੀਆਂ ਦੇ ਵਿੱਚ ਟੀਕੇ ਲਾ ਕੇ ਡਿੱਗੇ ਨਹੀਂ ਉਹ ਚੰਗੇ ਲੱਗਦੇ। ਸੋ ਪੰਥਕ ਅਖਾਉਣਾ ਤੇ ਪੰਥਕ ਕਰਮ ਨਿਭਾਉਣ ਦੇ ਵਿੱਚ ਬੜਾ ਫਰਕ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖੈਰਾ। ਤਰਨਤਾਰਨ ਜਿਮਨੀ ਚੋਣ ਗਿਆਰਾਂ ਨਵੰਬਰ ਨੂੰ ਹੋਣੀ ਹੈ, ਕੁਝ ਦਿਨਾਂ ਦਾ ਸਮਾਂ ਬਾਕੀ ਰਹਿ ਗਿਆ ਤੇ ਹੁਣ ਹਰ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢੇ ਜਾ ਰਹੇ ਨੇ। ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਫਿਰ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਫਿਰ ਭਾਜਪਾ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਜਿਹੜੀ ਆ ਹੋਰ ਸੱਤਾਧਾਰੀ ਪਾਰਟੀਆਂ ਹੋਣ ਜਾਂ ਫਿਰ ਭਾਈ ਮਨਦੀਪ ਸਿੰਘ ਹੋਣ। ਤਾਂ ਸਾਡੇ ਨਾਲ ਕੰਵਰਚੱਟ ਸਿੰਘ ਜੀ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਹਮੇਸ਼ਾ ਜਿਹੜਾ ਪੰਥਕ ਧਿਰਾਂ ਦਾ ਕਬਜ਼ਾ ਰਹਿੰਦਾ ਏ ਇਸ ਸੀਟ ਦੇ ਉੱਤੇ, ਹਮੇਸ਼ਾ ਪੰਥਕ ਧਿਰਾਂ ਦੀ ਇੱਥੇ ਚਰਚਾ ਰਹਿੰਦੀ ਆ, ਇਸ ਵਾਰ ਚਰਚਾ ਕਿਹਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇੱਕਦਮ ਦਰੁਸਤ ਫਰਮਾਇਆ ਹੈ ਭਾਈ ਸਾਹਿਬ ਕਿ ਇੱਧਰ ਹਮੇਸ਼ਾ ਪੰਥਕ ਧਿਰਾਂ ਦਾ ਬੋਲਬਾਲਾ ਰਹਿੰਦਾ, ਕਿਉਂਕਿ ਇਹ ਜਿਹੜਾ ਹਲਕਾ ਹੈ ਹੀ ਪੰਥਕ ਹੈ। ਇਹਦਾ ਜਜ਼ਬਾਤ ਵੀ ਪੰਥਕ ਹੈ, ਇਹਦੀ ਸੋਚ ਵੀ ਪੰਥਕ ਹੈ, ਇਹਦੀ ਰੂਹ ਵੀ ਪੰਥਕ ਹੈ, ਇਹਦੀ ਬੋਲਬਾਣੀ ਵੀ ਪੰਥਕ ਹੈ, ਇਹਦਾ ਇਤਿਹਾਸ ਵੀ ਜਿਹੜਾ ਹੈ ਉਹ ਪੰਥ ਲਈ ਜੂਝਣ ਵਾਲਿਆਂ ਦਾ ਇਤਿਹਾਸ ਹੈ। ਸੋ ਇਹਦਾ ਇਹਦੇ ਜੇ ਕਹਿ ਲਈਏ ਕਿ ਡੀਐਨਏ ਹਲਕਾ ਤਰਨਤਾਰਨ ਦਾ ਇਹ ਪੰਥਕ ਹੈ। ਸੋ ਇਹ ਪੰਥਕ ਜਜ਼ਬਾਤ ਨੂੰ ਵੀ ਸਮਝਦੇ ਨੇ ਤੇ ਪੰਥਕ ਕਰਮ ਨੂੰ ਵੀ ਸਮਝਦੇ ਨੇ। ਹੁਣ ਗੱਲ ਇਹ ਹੈ ਕਿ ਕੁਝ ਇੱਧਰ ਧਿਰਾਂ ਪਹਿਲਾਂ ਜਿਨ੍ਹਾਂ ਨੇ ਆਪਦੇ ਝੰਡੇ ਚੁੱਕੀ ਰੱਖੇ, ਕਾਫੀ ਦੇਰ ਲੋਕਾਂ ਨੇ ਉਹਨਾਂ ਦਾ ਸਮਰਥਨ ਵੀ ਕੀਤਾ ਪੰਥ ਦੇ ਨਾਮ ਦੇ ਉੱਤੇ, ਪਰ ਫਰਕ ਇਹ ਹੁੰਦਾ ਹੈ ਕਿ ਜੀ ਲਫ਼ਜ਼ਾਂ ਤੇ ਕਰਮਾਂ ਦੇ ਵਿੱਚ ਜਦੋਂ ਵਿੱਥ ਪੈ ਜੇ ਨਾ ਜੀ, ਉਦੋਂ ਪੰਥਕ ਪੰਥਕ ਨਹੀਂ ਰਹਿੰਦਾ। ਸੋ ਹੁਣ ਲੋਕ ਇਹ ਵੇਖ ਰਹੇ ਨੇ ਕਿਹਦੇ ਕਰਮ ਪੰਥਕ ਨੇ, ਕਿਹਨੇ ਜ਼ੁਲਮ ਦਾ ਟਾਕਰਾ ਕੀਤਾ, ਕਿਹਨੇ ਕਹਿ ਸਕਦੇ ਹਾਂ ਕਿ ਜੋ ਨੌਜਵਾਨਾਂ ਦੀ ਨਸਲਕੁਸ਼ੀ ਦਾ ਦੌਰ ਚੱਲਦਾ ਪਿਆ ਸੀ ਇੱਕ ਸਮੇਂ ਤੇ, ਆਪਰੇਸ਼ਨ ਵੁੱਡ ਰੋਜ਼ ਜੀ, ਤੇ ਉਹਦੇ ਅਧੀਨ ਜੋ ਉਸ ਵੇਲੇ ਦੇ ਕੁਝ ਕਰਪਟ ਪੁਲਿਸ ਆਫੀਸਰ ਸਨ, ਉਹਨਾਂ ਨੇ ਇਹ ਤਹੱਈਆ ਕਰ ਲਿਆ ਸੀਗਾ ਕਿ ਅਸੀਂ ਸਿੱਖ ਮੁੰਡੇ ਮਾਰੀ ਜਾਵਾਂਗੇ। ਨਾ ਕੇਵਲ ਸਿੱਖ, ਸਾਡੇ ਨਾਲ ਐਸੇ ਐਸੇ ਪਰਿਵਾਰਾਂ ਨੇ ਗੱਲ ਕੀਤੀ ਹੈ, ਹਿੰਦੂ ਪਰਿਵਾਰਾਂ ਦੇ ਜਿਹੜੇ ਨੌਜਵਾਨ ਜੋ ਮੌਤ ਦੇ ਘਾਟ ਉਤਾਰ ਦਿੱਤੇ ਜਾਂ ਉਹਨਾਂ ਦੇ ਐਨਕਾਊਂਟਰ ਬਣਾ ਦਿੱਤੇ, ਉਸ ਸੂਬੇ ਤੋਂ ਪੰਜਾਬ ਦੀ ਉਸ ਨਸਲਕੁਸ਼ੀ ਦਾ ਬਦਲਾ ਲੈਣਾ ਇੱਕ ਬਹੁਤ ਵੱਡਾ ਪੰਥਕ ਕਰਮ ਹੈ ਜੀ, ਕਿਉਂਕਿ ਇਹ ਕੋਈ ਰੈਡੀਕਲ ਕਰਮ ਨਹੀਂ ਹੈ, ਇਹ ਪੰਥ ਦੇ ਜਜ਼ਬਾਤ ਨੂੰ ਸਮਝ ਕੇ ਤੇ ਉਹ ਭਾਜੀ ਮੋੜਨ ਦਾ ਕਰਮ ਹੈ ਜਿਹੜੀ ਸਮੇਂ-ਸਮੇਂ ਤੇ ਆਈਆਂ ਸਰਕਾਰਾਂ ਜੋ ਜਸਟਿਸ ਡਿਲੀਵਰ ਨਾ ਕਰ ਸਕੀਆਂ, ਉਹ ਫਿਰ ਪੰਥ ਨੂੰ ਆਪ ਜਸਟਿਸ ਜਿਹੜੀ ਹੈ ਇਹਨਾਂ ਨੇ ਭਾਈ ਸੰਦੀਪ ਸਿੰਘ ਸੰਨੀ ਨੇ ਕੀਤੀ। ਇਹ ਇੱਕ ਪੰਥਕ ਜਜ਼ਬਾਤ ਹੈ, ਇੱਕ ਪੰਥਕ ਕਰਮ ਹੈ, ਤੇ ਮੇਰੇ ਖਿਆਲ ਦੇ ਨਾਲ ਪੰਥਕ ਅਖਾਉਣਾ ਤੇ ਪੰਥਕ ਕਿਰਦਾਰ ਬਣਾ ਕੇ ਤੇ ਪੰਥਕ ਲੀਹਾਂ ਦੇ ਉੱਤੇ ਕਰਮੀ ਰੂਪ ਦੇ ਵਿੱਚ ਖਰੇ ਉਤਰਨਾ, ਉਹਦੇ 'ਚ ਬਹੁਤ ਵੱਡਾ ਇੱਕ ਫਰਕ ਹੈ। ਸੋ ਜੇ ਉਤਰਿਆ ਤੇ ਸੰਦੀਪ ਸਿੰਘ ਸੰਨੀ ਉਤਰਿਆ, ਤੇ ਜੇ ਪੰਥ ਦੇ ਜਜ਼ਬਾਤ ਨੂੰ ਸਮਝਿਆ ਏ ਤੇ ਸੰਦੀਪ ਸਿੰਘ ਸੰਨੀ ਨੇ ਸਮਝਿਆ। ਉਹਨਾਂ ਦੇ ਭਰਾ ਭਾਈ ਮਨਦੀਪ ਸਿੰਘ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸਾਡਾ ਤਾਂ ਸਾਰਿਆਂ ਦਾ ਬਾਈ ਡਿਫਾਲਟ ਹੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦਾ ਸਮਰਥਨ ਕਰੀਏ, ਕਿਉਂਕਿ ਜੋ ਉਹਨਾਂ ਨੇ ਕਰਮ ਕੀਤਾ ਏ ਉਹ ਰੈਪਲੀਕੇਟ ਨਹੀਂ ਕੀਤਾ ਜਾ ਸਕਦਾ, ਡੁਪਲੀਕੇਟ ਨਹੀਂ ਕੀਤਾ ਜਾ ਸਕਦਾ। ਉਹੀ ਪੰਥਕ ਕਰਮ ਹੈ। ਸੋ ਪੰਜਾਬ ਜੇ ਆਪਾਂ ਗੁਰੂਆਂ ਦੀ ਧਰਤੀ ਕਹਿੰਦੇ ਆ, ਤੇ ਗੁਰੂਆਂ ਨੇ ਕਦੀ ਆਪਦੇ ਨਿੱਜਤਾ ਲਈ ਲੜਾਈ ਨਹੀਂ ਸੀ ਜਿਹੜੀ ਸ਼ਮਸ਼ੀਰ ਮਿਆਨ ਚੋਂ ਕੱਢੀ, ਉਹ ਜ਼ੁਲਮ ਦੇ ਟਾਕਰੇ ਲਈ ਕੱਢੀ ਸੀ, ਤੇ ਇਹ ਸੱਜਣ ਨੇ ਵੀ ਜ਼ੁਲਮ ਦਾ ਟਾਕਰਾ ਕੀਤਾ ਹੈ। ਤਾਂ ਸਾਡਾ ਸਾਰਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਦੀ ਅਸੀਂ ਬਾਂਹ ਫੜੀਏ, ਉਹਦੇ ਪਰਿਵਾਰ ਦੀ ਬਾਂਹ ਫੜੀਏ। ਜਿਹੜਾ ਹੁਣ ਭਾਈ ਮਨਦੀਪ ਸਿੰਘ ਅੱਗੇ ਲੱਗਿਆ, ਉਹਦੀ ਆਪਾਂ ਬਾਂਹ ਫੜੀਏ।
ਜੀ।
ਜੇ ਜੇ ਗੱਲ ਕਰੀਏ ਤਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਵੀ ਪੰਥਕ ਹਾਂ, ਪੰਥਕ ਚਿਹਰਾ ਜਿਹੜਾ ਧਰਮੀ ਫੌਜੀ ਦਾ ਪਰਿਵਾਰ ਜਿਹੜਾ ਉਹ ਸਾਹਮਣੇ ਲੈ ਕੇ ਆਂਦਾ, ਉਹਨਾਂ ਨੂੰ ਚੋਣ ਦੇ ਟਿਕਟ ਦੇ ਨਾਲ ਨਵਾਜਿਆ। ਕਹਿੰਦੇ ਪਹਿਲਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਜੀਤ ਕੌਰ ਨੂੰ ਟਿਕਟ ਦੇ ਨਾਲ ਨਵਾਜਿਆ ਸੀ। ਕਹਿੰਦੇ ਹਮੇਸ਼ਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜਾ ਚਾਹੇ ਬੰਦੀ ਸਿੰਘ ਹੋਣ, ਚਾਹੇ ਫਿਰ ਫੌਜੀ ਧਰਮੀ ਫੌਜੀ ਹੋਣ, ਉਹਨਾਂ ਦੀ ਬਾਂਹ ਫੜਦਾ।
ਇਹ ਜੀ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਣ ਨੂੰ ਹੋਰ। ਜਿਨ੍ਹਾਂ BADAL ਧੜੇ ਨੇ ਪੰਥਕ ਜਜ਼ਬਾਤ ਨੂੰ ਆਪਣੇ ਪੈਰਾਂ ਤਲੇ ਕੁਚਲ ਕੇ ਤੇ ਪੰਥਕ ਪਰਿਵਾਰਾਂ ਨੂੰ ਧੱਕੇ ਮਾਰ-ਮਾਰ ਕੇ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ, ਤੇ ਜੇ ਕਿਸੇ ਪਰਿਵਾਰ ਨੇ ਪੰਥਕ ਗਤੀਵਿਧੀ ਕੀਤੀ ਤੇ ਪਾਰਟੀ ਦੇ ਵਿੱਚ ਰਹਿੰਦਿਆਂ ਉਹਦਾ ਜਿੰਨਾ ਵਿਰੋਧ ਕੀਤਾ ਆ, ਮੇਰੇ ਖਿਆਲ ਦੇ ਨਾਲ ਉਹਦਾ ਹੀ ਇੱਕ ਸਿਹਰਾ ਇਹਨਾਂ ਨੂੰ ਜਾਂਦਾ ਹੈ, ਹੋਰ ਤਾਂ ਕੋਈ ਸਿਹਰਾ ਇਹਨਾਂ ਨੂੰ ਪੰਥਕ ਹੋਣ ਦਾ ਜਾਂਦਾ ਨਹੀਂ ਹੈ। ਸੋ ਮੈਂ ਉਸ ਪਰਿਵਾਰ ਦੇ ਖਿਲਾਫ ਕੋਈ ਨਿੱਜੀ ਤੌਰ ਦੇ ਉੱਤੇ ਜਿਹੜਾ ਪਰਿਵਾਰ ਖੜਾ ਹੈ, ਮੈਂ ਕੋਈ ਬਿਆਨਬਾਜ਼ੀ, ਕਿਉਂਕਿ ਮੇਰਾ ਕੋਈ ਵਾਸਤਾ ਨਹੀਂ, ਮੈਂ ਜਾਣਦਾ ਨਹੀਂਗਾ, ਪਰ ਜਿਸ ਪਾਰਟੀ ਦੇ ਨਾਲ ਖੜੇ ਆ ਉਹ ਕਿਸੇ ਜਿਹੜੇ ਆ ਕਿਰਦਾਰ ਦੀ ਪਾਰਟੀ ਨਹੀਂ ਹੈ, ਉਹਨਾਂ ਦਾ ਕੋਈ ਕਿਰਦਾਰ ਦਾ ਕੱਦ ਨਹੀਂ ਹੈ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ। ਕਿਉਂਕਿ ਕਿਸੇ ਟਾਈਮ ਤੇ ਤਾਂ ਲੋਕਾਂ ਨੇ ਬੜਾ ਭਰੋਸਾ ਕੀਤਾ ਹੈ ਕਿ ਇਹ ਤੱਕੜੀ ਹੈ, ਨਿਆਂ ਤੇ ਹੱਕ ਸੱਚ ਤੋਲੇਗੀ, ਪਰ ਸਮਾਂ ਜਦੋਂ ਪਰਖਦਾ ਆਇਆ ਤੇ ਇਹ ਤੱਕੜੀ ਨੇ ਨਸ਼ਾ ਤੇ ਟੀਕੇ ਤੋਲਣੇ ਸ਼ੁਰੂ ਕਰ ਦਿੱਤੇ ਤੇ ਲੋਕੀ ਇਸ ਚੀਜ਼ ਤੋਂ ਅੱਕ ਗਿਆ ਜੀ। ਵੇਖੋ, ਮਾਵਾਂ ਦੇ ਪੁੱਤ ਉਹ ਕੌਮ ਦੇ ਲਈ ਜੂਝਦੇ ਚੰਗੇ ਲੱਗਦੇ ਨੇ, ਗੁਰਬਾਣੀ ਗਾਉਂਦੇ ਚੰਗੇ ਲੱਗਦੇ ਨੇ, ਆਪਦੀ ਕਿਰਤ ਕਮਾਈ ਕਰਦੇ ਚੰਗੇ ਲੱਗਦੇ ਨੇ, ਨਾਲੀਆਂ ਦੇ ਵਿੱਚ ਟੀਕੇ ਲਾ ਕੇ ਡਿੱਗੇ ਨਹੀਂ ਉਹ ਚੰਗੇ ਲੱਗਦੇ ਜੀ। ਸੋ ਪੰਥਕ ਅਖਾਉਣਾ ਤੇ ਪੰਥਕ ਕਰਮ ਨਿਭਾਉਣ ਦੇ ਵਿੱਚ ਬੜਾ ਫਰਕ ਹੁੰਦਾ। ਤੇ ਕਹਿਣ ਨੂੰ ਤਾਂ ਕੋਈ ਵੀ ਕਹਿ ਸਕਦਾ ਜੀ ਅਸੀਂ ਪੰਥਕ ਹਾਂ, ਉਸ ਪਾਰਟੀ ਦਾ ਜੋ ਸਪਿਰਿਟ ਸੀ ਉਹ ਪੰਥਕ ਜ਼ਰੂਰ ਸੀ। ਜਿਵੇਂ ਇੱਕ ਗੱਡੀ ਹੁੰਦੀ ਹੈ, ਉਹਦਾ ਇੰਜਨ ਹੈ, ਤੇ ਜੇ ਇੰਜਨ ਚੁੱਕ ਕੇ ਬਾਹਰ ਮਾਰੋ, ਜੇ ਸਪਿਰਿਟ ਹੀ ਨਿਕਲ ਗਈ ਤੇ ਫਿਰ ਕਹਿਣ ਨੂੰ ਹੀ ਆ, ਬਾਹਰ ਭਾਵੇਂ ਗੱਡੀ ਦੇ ਜਿਹੜਾ ਮਰਜ਼ੀ ਸਟਿੱਕਰ ਲਾਈ ਫਿਰੋ, ਜੇ ਅੰਦਰ ਸਪਿਰਿਟ ਹੀ ਹੈ ਨਹੀਂ, ਜੇ ਅੰਦਰ ਇੰਜਨ ਹੀ ਹੈ ਨਹੀਂ, ਜੇ ਅੰਦਰ ਰੂਹ ਹੀ ਹੈ ਨਹੀਂ, ਜੇ ਫਿਊਲ ਹੀ ਹੈ ਨਹੀਂਗਾ ਫਿਰ ਸਿਰਫ ਸਟਿੱਕਰ ਹੀ ਨੇ, ਅੰਦਰ ਕੁਝ ਵੀ ਨਹੀਂ।
ਜੀ, ਜੀ ਜੇ ਗੱਲ ਕਰੀਏ ਕਾਂਗਰਸ ਪਾਰਟੀ ਦੀ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਬੀਤੇ ਦਿਨ ਇੱਕ ਸਟੇਜ ਲਾਈ ਜਾਂਦੀ ਆ, ਸਟੇਜ ਦੇ ਪਿੱਛੇ ਬੈਨਰ ਲੱਗਿਆ ਹੈ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਭਾਈ ਜੈਤਾ ਜੀ ਦੀ ਤਸਵੀਰ ਹੇਠਾਂ ਲੱਗੀ ਹੈ, ਉਹਨਾਂ ਦੀ ਸੀਨੀਅਰ ਲੀਡਰਸ਼ਿਪ ਦੀਆਂ ਜਿਹੜੀਆਂ ਤਸਵੀਰਾਂ ਉੱਤੇ ਲੱਗੀਆਂ। ਐਸਸੀ ਕਮਿਸ਼ਨ ਦੇ ਵੱਲੋਂ ਨੋਟਿਸ ਵੀ ਜਿਹੜਾ ਭੇਜਿਆ ਗਿਆ ਹੈ।
ਵੇਖੋ ਜੀ, ਮੈਂ ਉਹੀ ਗੱਲ ਕਹਿ ਰਿਹਾ ਕਿ ਕਰਮਾਂ 'ਚੋਂ ਪਤਾ ਲੱਗਣਾ ਕਿ ਸੋਚ ਕਿਹਦੀ ਕਿੰਨੀ ਕੁ ਪੰਥਕ ਆ, ਕੋਈ ਕਿੰਨਾ ਕੁ ਕਿਸੇ ਦਾ ਸਤਿਕਾਰ ਕਰਦਾ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਕਾਂਗਰਸ ਪਾਰਟੀ ਦਾ ਇਤਿਹਾਸ, ਚਲੋ ਹੁਣ ਮੈਂ ਪੋਲੀਟੀਕਲ ਬਹੁਤੀ ਬਿਆਨਬਾਜ਼ੀ ਨਾ ਤਾਂ ਕਰਦਾ ਹੁੰਦਾ, ਨਾ ਕਰਨ ਦੇ ਹੱਕ 'ਚ ਹੁੰਦਾ, ਬਟ ਇਸ ਪਾਰਟੀ ਦਾ ਜੋ ਇਤਿਹਾਸ ਹੈ ਉਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿੰਨੇ ਕੁ ਪੰਥਕ ਨੇ, ਕਿੰਨਾ ਕੁ ਪੰਜਾਬ ਦੀ ਗੱਲ ਸੁਣਦੇ ਆ ਜਾਂ ਮੰਨਣਾ ਚਾਹੁੰਦੇ ਆ, ਜਾਂ ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਆਵਾਜ਼ ਨੂੰ ਕਿੰਨਾ ਕੁ ਬੁੱਝ ਸਕਦੇ ਆ, ਜਾਂ ਕਿੰਨਾ ਕੁ ਸਤਿਕਾਰ ਇਹ ਪੰਜਾਬ, ਪੰਜਾਬੀ, ਪੰਜਾਬੀਅਤ ਜਾਂ ਫਿਰ ਗੁਰੂ ਸਾਹਿਬਾਨਾਂ ਦਾ ਕਰਦੇ, ਸਾਨੂੰ ਸਾਰਿਆਂ ਨੂੰ ਪਤਾ ਹੈ। ਕੋਈ ਐਸੀ ਉਹ ਗੱਲ ਨਹੀਂ ਹੈ ਕਿ ਯਾਰ ਬੜੇ ਅਚੰਭੇ ਵਾਲੀ ਗੱਲ ਹੈ, ਇਹ ਤਾਂ ਬਹੁਤ ਲੀਹਾਂ ਤੇ ਆਈ ਹੋਈ ਪਾਰਟੀ ਸੀ, ਬਹੁਤ ਪੰਜਾਬ ਦੇ ਲੋਕਾਂ ਦੇ ਬਾਂਹ ਫੜਨ ਵਾਲੀ ਪਾਰਟੀ ਸੀ ਜਾਂ ਪੰਥਕ ਜਜ਼ਬਾਤ ਵਾਲੀ ਪਾਰਟੀ ਸੀ ਕਿ ਇਹਨੇ ਇੰਨਾ ਵੱਡਾ ਉਹ ਕਰ ਦਿੱਤਾ। ਜਿਹੜੇ ਆਪਣੇ ਨੇ ਉਹ ਕਰਨ ਫਿਰ ਤਾਂ ਅਚੰਭੇ ਵਾਲੀ ਗੱਲ ਹੁੰਦੀ, ਜਿਹੜੇ ਹੈ ਹੀ ਬੇਗਾਨੇ ਕੀ ਕਹਿ ਸਕਦੇ ਆਪਾਂ। ਤੇ ਮਾੜੀ ਗੱਲ ਕੀਤੀ ਹੈ ਤੇ ਐਕਸ਼ਨ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ, ਸੌ ਪਰਸੈਂਟ ਹੋਣਾ ਚਾਹੀਦਾ।
ਜੀ।
ਉਹਨਾਂ ਦੇ ਪ੍ਰਧਾਨ Rajja Warring ਨੇ ਉਹ ਬਿਆਨ ਦਿੰਦੇ ਨੇ, ਕਹਿੰਦੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਸੀ, ਕਹਿੰਦੇ ਉਹ ਡਿਬਰੂਗੜ੍ਹ ਬੈਠਾ, ਹੁਣ ਤੱਕ ਕੋਈ ਵਿਕਾਸ ਜਾਂ ਸੁਧਾਰ ਖਡੂਰ ਸਾਹਿਬ ਦਾ ਨਹੀਂ ਹੋਇਆ। ਕਹਿੰਦੇ ਫਰੀਦਕੋਟ ਤੋਂ ਜਿਹੜਾ ਖਾਲਸਾ ਸਾਹਿਬ ਨੂੰ ਜਿਤਾਇਆ ਸੀ, ਸਰਬਜੀਤ ਸਿੰਘ ਖਾਲਸਾ ਨੂੰ, ਕਹਿੰਦੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇੱਕ ਵਾਰ ਵੀ ਜਾ ਕੇ ਫਤਿਹ ਤੱਕ ਨਹੀਂ ਬੁਲਾਈ। ਕਹਿੰਦੇ
ਮੈਂ ਬੇਨਤੀ ਕਰਦਾ ਕਿ ਜੋ ਸਰਬਜੀਤ ਸਿੰਘ ਖਾਲਸਾ ਦਾ ਪਹਿਲਾਂ ਬਿਆਨ ਆਇਆ ਕਿ ਉਹਨਾਂ ਨੂੰ ਜਿਸ ਵਿਸ਼ੇ ਤੇ ਉਹ ਗੱਲ ਕਰਨਾ ਚਾਹੁੰਦੇ ਆ, ਜਾਂ ਤਾਂ Rajja Warring ਅੱਗੇ ਹੋਣ ਤੇ ਕਹਿਣ ਕਿ ਇਹ ਕਨਸਟੀਟਿਊਸ਼ਨਲ ਰਾਈਟ ਬਣਦਾ ਕਿ ਜਿਹੜਾ ਇਲੈਕਟਿਡ ਮੈਂਬਰ ਆਫ ਪਾਰਲੀਮੈਂਟ ਆ ਉਹ ਆਪਣੀ ਗੱਲ ਰੱਖ ਸਕਦਾ। ਉਹ ਕਹਿ ਰਹੇ ਕਿ ਸਾਨੂੰ ਰੱਖਣ ਨਹੀਂ ਦੇ ਦੇਣ ਡੇ। ਚਲੋ ਉਹਨਾਂ ਲਈ ਉਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਹੈ, ਮਲੋਆ ਸਾਹਿਬ ਨੂੰ ਕਰਨਗੇ ਵੀ। ਤੇ ਜਿੱਥੇ ਤੱਕ ਅੰਮ੍ਰਿਤਪਾਲ ਸਿੰਘ ਦੀ ਗੱਲ ਆਉਂਦੀ ਤਾਂ ਲੋਕਾਂ ਨੇ ਤਾਂ ਫਤਵਾ ਦੇ ਦਿੱਤਾ, ਹੁਣ ਸਰਕਾਰ ਨੂੰ ਚਾਹੀਦਾ ਕਿ ਨੌਜਵਾਨ ਛੱਡਣ। ਇੱਕ ਜਜ਼ਬਾਤ ਸੀਗਾ ਕਿ ਪੰਜਾਬ ਦਾ ਕੋਈ ਵੀ ਨੌਜਵਾਨ ਹੋਵੇ, ਪੁਰਾਣੇ ਬੰਦੀ ਸਿੰਘ ਹੋਣ ਜਾਂ ਅੱਜ ਦੀ ਜਵਾਨੀ ਜੇ ਜੇਲ੍ਹਾਂ 'ਚ ਡੱਕੀ ਤਾਂ ਸਾਨੂੰ ਮਨਜ਼ੂਰ ਨਹੀਂ ਹੈ। ਤਾਂ ਸਰਕਾਰ ਨੂੰ ਇਹ ਚੀਜ਼ ਨੂੰ ਜਾਣਨਾ ਚਾਹੀਦਾ, ਪਛਾਣਨਾ ਚਾਹੀਦਾ ਤੇ ਲੋਕਾਂ ਦੀ ਜਿਹੜੀ ਗੱਲ, ਆਵਾਮ ਦੀ ਗੱਲ, ਆਵਾਮ ਵੱਡੀ ਹੁੰਦੀ, ਸਰਕਾਰ ਵੱਡੀ ਨਹੀਂ ਹੁੰਦੀ। ਆਵਾਮ ਚਾਹਵੇ ਤੇ ਸਰਕਾਰ ਬਣ ਸਕਦੀ ਹੈ, ਆਵਾਮ ਚਾਹਵੇ ਤੇ ਸਰਕਾਰ ਨਹੀਂ ਬਣ ਸਕਦੀ। ਸੋ ਇਸ ਕਰਕੇ ਆਵਾਮ ਦੀ ਜਿਹੜੀ ਆ ਗੱਲ, ਇੱਕ ਤਾਂ ਜਿਹੜੇ ਪੁਰਾਣੇ ਬੰਦੀ ਸਿੰਘ ਨੇ, ਇਹ ਤਾਂ ਹੁਣ ਸ਼ਰਮ ਹੀ ਕਰ ਲੈਣੀ ਚਾਹੀਦੀ ਸਰਕਾਰ ਨੂੰ ਕਿ justice delayed is justice denied. ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੁਣ ਸਵਾਲ ਹੋਣੇ ਸ਼ੁਰੂ ਹੋ ਗਏ ਹੈ ਕਿ ਕੀ ਇਸ ਕਨਸਟੀਟਿਊਸ਼ਨ ਦੇ ਵਿੱਚ ਸਿੱਖਾਂ ਦੇ ਲਈ ਉਹੀ ਹੱਕ ਨੇ ਜਿਹੜੇ ਬਾਕੀਆਂ ਦੇ ਲਈ ਨੇ। ਸੋ ਇਸ ਕਰਕੇ ਉਹਨਾਂ ਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ। ਤੇ ਬਾਕੀ ਜੋ ਇਹਨਾਂ ਦੇ ਟਰਮਸ ਦੇ ਵਿੱਚ ਇਹਨਾਂ ਨੇ ਕੀਤਾ ਹੈ ਉਹ ਵੀ ਸਾਡੇ ਕੋਲ ਹੈ, ਜਾਂ ਜੇ ਜੋ ਨਹੀਂ ਕੀਤਾ ਉਹ ਵੀ ਸਾਡੇ ਕੋਲ ਸਾਰਾ ਕੁਝ ਹੈ। ਸੋ ਇਸ ਕਰਕੇ ਪਹਿਲਾਂ ਆਪਦੀ ਪੀੜ੍ਹੀ ਹੇਠ ਸੋਟਾ ਮਾਰਨਾ ਚਾਹੀਦਾ ਹਰ ਇੱਕ ਪਾਰਟੀ ਨੂੰ, ਫਿਰ ਗੱਲ ਕਰਨੀ ਚਾਹੀਦੀ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਕੰਵਰ ਚੜ੍ਹਤ ਸਿੰਘ ਮੌਜੂਦ ਸੀਗੇ, ਉਹਨਾਂ ਦੇ ਨਾਲ ਤਰਨਤਾਰਨ ਜਿਮਨੀ ਚੋਣ ਦੇ ਬਾਰੇ ਵਿਚਾਰ ਚਰਚਾ ਹੋਈ ਹੈ ਕਿ ਅੱਜ ਕਿਹੜੀ ਪਾਰਟੀਆਂ ਦਾ ਕਿਹੜੇ ਮੁੱਦਿਆਂ ਤੇ ਜਿਹੜਾ ਉਹ ਚੋਣਾਂ ਲੜ ਰਹੀਆਂ। ਤਾਂ ਦੱਸ ਦਈਏ ਕਿ ਹੁਣ ਲਗਾਤਾਰ ਜਿਹੜਾ ਹਰ ਪਰਚੀ ਪਾਰਟੀ ਦੇ ਵੱਲੋਂ ਜਿਹੜਾ ਚੋਣ ਪ੍ਰਚਾਰ ਆ ਪੂਰੇ ਸਿਖਰਾਂ ਤੇ ਆ। ਤੁਹਾਨੂੰ ਇਹ ਵਾਰਤਾਲਾਪ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।